ਵਲੌਗ veerpal kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਅੱਜ ਮੈਂ ਫੇਰ ਬਾਹਰ ਹੀ ਬੈਠੀ ਹਾਂ। ਇੱਕ ਤਾਂ ਆਪਾਂ ਨੂੰ ਆਏਂ ਹੋ ਜਾਂਦਾ ਚੱਲ ਧੁੱਪੇ ਬੈਠ ਕੇ ਬਣਾ ਲਈਏ ਹਨਾ, ਅੰਦਰ ਬੈਠਣਾ ਫਿਰ ਠੰਡ ਆ ਹਜੇ, ਹੁਣ ਦੁਬਾਰਾ ਫਿਰ ਗੜੇ ਦੀ ਠੰਡ ਬਹੁਤ ਬਣ ਹੋ ਗਈ ਆ। ਧੁੱਪੇ ਵੀ ਆਰਾਮਦਾਰੀ ਵਧੀਆ ਆਉਂਦੀ ਬੈਠਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ ਸੀਗੇ, ਚਾਹ ਪਾਣੀ ਦਾ ਆਪਾਂ ਕੰਮ ਸਾਰਾ ਨਿਬੇੜ ਲਿਆ। ਮੈਂ ਕਿਹਾ ਚਲੋ ਹੁਣ ਆਪਾਂ ਵੀਡੀਓ ਦਿਖਾਈ, ਆਪਾਂ ਘੱਲਣਾ ਸੀ ਕੋਰੀਅਰ, ਤੇ ਮੈਂ ਕਿਹਾ ਚਲੋ ਪਹਿਲਾਂ ਤੁਹਾਨੂੰ ਦਿਖਾ ਦਾਂ, ਫਿਰ ਆਪਾਂ ਕੋਰੀਅਰ ਘੱਲਦੇ ਹਾਂ। ਤੇ ਇੱਕ ਆਪਾਂ ਆਹ ਬੁਣੀ ਨੇ ਸਕਿਨ ਕਲਰ ਦੀ, ਇਹ ਵੀ ਆਪਾਂ ਤੁਹਾਨੂੰ ਬੁਣਤੀ ਬਾਰੇ ਦਿਖਾਵਾਂਗੇ, ਇਹਦਾ ਡਿਜ਼ਾਈਨ ਬਣੀ ਜਾਂਦੀ ਆ ਸਵੈਟਰ। ਤੇ ਬਹੁਤ ਧੰਨਵਾਦ ਤੁਹਾਡਾ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ। ਆਪਾਂ ਕੈਮਰੇ ਥੋੜ੍ਹੇ ਇੱਧਰ ਨੂੰ ਕਰਕੇ ਦੇਖ ਲਈਏ ਨਾ, ਜੇ ਇਸ ਤਰ੍ਹਾਂ ਥੋੜ੍ਹੀ ਜਿਹੀ ਧੁੱਪ ਘੱਟ ਪਵੇ ਤਾਂ। ਨਹੀਂ, ਇਸ ਤਰ੍ਹਾਂ ਹੀ ਬਹੁਤ ਧੁੱਪ ਪੈਂਦੀ ਅੱਖਾਂ 'ਚ, ਅੱਖਾਂ ਹੀ ਨਹੀਂ ਖੁੱਲ੍ਹਦੀਆਂ ਨੇ, ਇੰਨੀ ਜ਼ਿਆਦਾ ਸੂਰਜ ਅੱਖਾਂ 'ਚ ਪੈਂਦਾ ਆਪਣੇ। ਲਓ ਜੀ, ਚਲੋ ਜੀ ਠੀਕ ਆ, ਆਪਾਂ ਤੁਹਾਨੂੰ ਦਿਖਾਉਣੇ ਆ, ਆਪਣੇ ਸੂਰਜ ਸਾਹਮਣੇ ਪੈਂਦਾ ਅੱਖਾਂ 'ਚ, ਬਿਲਕੁਲ ਸਾਹਮਣੇ ਆ, ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਬਸ ਤਿਆਰ ਸੀ ਕੋਰੀਅਰ ਆਪਣਾ, ਤੇ ਆਪਾਂ ਤੁਹਾਨੂੰ ਦਿਖਾ ਦਈਏ ਫਿਰ। ਚਲੋ ਜੀ, ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਦਿਖਾਉਣੀ ਆ, ਕਿਉਂਕਿ ਕਾਫੀ ਟਾਈਮ ਤੋਂ ਆਪਾਂ ਕੈਮਰਾ ਛੇੜੀ ਜਾਂਦੇ ਹਾਂ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਕੋਰੀਅਰ, ਕਿਉਂਕਿ ਹੁਣੇ ਤੁਰਨਾ ਸੀਗਾ, ਤੇ ਫਿਰ ਮੈਂ ਕਿਹਾ ਚਲੋ ਆਪਾਂ ਤੁਹਾਨੂੰ ਦਿਖਾ ਦਈਏ ਪਹਿਲਾਂ। ਲਓ ਜੀ, ਦੇਖੋ ਜੀ, ਆਪਾਂ ਜਾਕਟ ਤਿਆਰ ਕੀਤੀ, ਬਹੁਤ ਸੋਹਣੀ ਜਾਕਟ ਗ੍ਰੇ ਕਲਰ ਦੀ। ਗ੍ਰੇ ਕਲਰ ਦੀ ਜਾਕਟ ਇਹ ਆਪਾਂ ਤਿਆਰ ਕੀਤੀ ਆ। ਲਓ ਜੀ, ਇਹ ਮਤਲਬ ਭਾਰੇ ਸਾਈਜ਼ ਦੀ ਆਪਾਂ ਬਣਾਈ ਆ, ਪਿਛਲੇ ਸਾਈਡ ਵੀ ਆਪਾਂ ਇਸ ਤਰ੍ਹਾਂ ਡਿਜ਼ਾਈਨਿੰਗ ਕਰਤਾ। ਲਓ ਜੀ, ਇਹ ਭਾਵੇਂ ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ। ਲਓ ਜੀ, ਦੇਖੋ ਜੀ, ਬਹੁਤ ਸੋਹਣੇ ਬਟਨ ਵੀ ਬਹੁਤ ਸੋਹਣੇ ਲੱਗੇ ਹੋਏ ਆ ਨਾਲ।
ਦੇਖੋ ਜੀ, ਇਹ ਡਿਜ਼ਾਈਨ ਆਪਾਂ ਮੈਨੂੰ ਲੱਗਦਾ ਸ਼ਾਇਦ ਤੁਹਾਨੂੰ ਡਿਜ਼ਾਈਨ ਨਹੀਂ ਦਿਖਾਇਆ ਇਹ। ਬਹੁਤ ਸੋਹਣੀਆਂ ਖੁੱਲੀਆਂ ਆਪਾਂ ਜੇਬਾਂ ਲਾਈਆਂ ਨੇ। ਲਓ ਜੀ, ਇਹ ਆਪਾਂ ਘੱਲਣਾ ਹੁਸ਼ਿਆਰਪੁਰ ਘੱਲਣਾ ਵਾ। ਇਹ ਹੁਸ਼ਿਆਰਪੁਰ ਤੋਂ ਆਰਡਰ ਆਪਾਂ ਨੂੰ ਆਇਆ ਸੀਗਾ ਜੀ। ਜਿਹੜੀ ਆਪਾਂ ਤੁਹਾਨੂੰ ਮਹਿੰਗੀ ਉੱਨ ਦਿਖਾਈ ਸੀਗੀ, ਉਹ ਬਣਾ ਕੇ ਤਿਆਰ ਕੀਤੀ ਆਪਾਂ। ਤੁਹਾਨੂੰ ਦਿਖਾਈਆਂ ਸੀ ਆਪਾਂ ਪੱਛਮਾਂ ਦੇ ਵਿੱਚ ਵੀ ਮਹਿੰਗੇ ਆ, ਉਹ ਪੱਛਮ ਦੇ ਵਿੱਚ ਆ ਇਹ। ਲਓ ਜੀ, ਇਹਦਾ ਰੇਟ ਲਾਇਆ ਜੀ ਆਪਾਂ 1000 ਰੁਪਈਆ ਉਹਨਾਂ ਨੂੰ। ਦੇਖੋ ਜੀ, 1000 ਰੁਪਈਆ ਰੇਟ ਲਾਇਆ, ਕਿਉਂਕਿ ਇੱਕ ਤਾਂ ਇਹ ਸਾਈਜ਼ ਐਲ ਸਾਈਜ਼ ਦੀ ਬਣੀ ਹੋਈ ਆ ਤੇ ਇੱਕ ਤੋਂ ਪੱਛਮ ਤੁਹਾਨੂੰ ਮੇਰੇ ਪਹਿਲਾਂ ਦਿਖਾਈ ਸੀ ਇਹ, ਉਹ ਪੱਛਮ ਦੀ ਬਣਾਈ ਹੋਈ ਆਪਾਂ ਗ੍ਰੇ ਕਲਰ ਦੀ। ਤੇ ਜੇ ਥੋੜੀ ਲੋਕਲ ਦੂਜੀ ਪੱਛਮ ਦੀ ਹੋਵੇ ਤੇ ਉਹ ਆਪਾਂ 60 800 'ਚ ਤਿਆਰ ਕਰ ਦਿੰਦੇ ਹੁੰਦੇ ਆ। ਤੇ ਇਹ ਥੋੜੀ ਪੱਛਮ ਵੀ ਵਧੀਆ ਸੀ ਤੇ ਸਾਈਜ਼ ਵੀ ਭਾਰਾ ਸੀਗਾ। ਲਓ ਜੀ, ਇੱਕ ਆਪਾਂ ਸਕੀਵੀ ਤਿਆਰ ਕੀਤੀ ਹੈ, ਬਹੁਤ ਸੋਹਣੀ। ਇਹ ਆਪਾਂ ਕੋਰੀਅਰ ਇੱਕ ਥਾਂ ਹੀ ਘੱਲਣੀ ਆ। ਦੇਖੋ ਜੀ, ਇਹ ਸਕੀਵੀ ਆ। ਇਸ ਸਕੀਵੀ ਦਾ ਤਾਂ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਇਆ ਸੀ ਇਹ ਤੋਂ ਪਹਿਲਾਂ। ਇਹ ਵੀ ਭਾਰੀ ਦੀ ਬਣਾਈ ਹੋਈ ਆ। ਇਹ ਵੀ ਭੈਣ ਵੀ ਹੁਸ਼ਿਆਰਪੁਰ ਤੋਂ ਹੀ ਨੇ। ਬਹੁਤ ਸੋਹਣਾ ਆਪਾਂ ਇੱਥੇ ਇਸ ਤਰ੍ਹਾਂ ਕਰੋਸ਼ੀਆ ਕਰਕੇ ਦਿੱਤਾ ਵਾ। ਆਹ ਚੀਜ਼ ਆਪਾਂ ਕਰੋਸ਼ੀਆ ਕੀਤਾ ਵਾ। ਇਹ ਭਾਰੇ ਸੀਗੇ, ਇਹਨਾਂ ਦੀ ਆਹ ਚੀਜ਼ ਵੀ ਆਪਾਂ ਖੁੱਲੀ ਰੱਖੀ ਆਹ ਚੀਜ਼ ਇੱਥੋਂ, ਕਿਉਂਕਿ ਜਿਹੜੇ ਭਾਰੇ ਆ ਉਹਨਾਂ ਦੇ ਫਿਰ ਇਹ ਚੀਜ਼ਾਂ ਖੁੱਲੀਆਂ ਰੱਖਣੀਆਂ ਪੈਂਦੀਆਂ ਨੇ, ਫਿਰ ਖਿੱਚ ਪੈਂਦੀ ਆਹ ਚੀਜ਼ ਨੂੰ। ਇਹ ਆਪਾਂ ਭਾਰੇ ਕਰਕੇ 52 ਜੁੱਟੇ ਰੱਖੇ ਆ ਇਹਦੇ ਇੱਥੋਂ, ਤੇ ਨਹੀਂ ਫਿਰ ਆਪਾਂ ਇਹ ਜੇ ਪਤਲੇ ਹੋਣ ਉਹਨਾਂ ਦੇ ਤਾਂ 45 ਰੱਖ ਸਕਦੇ ਹਾਂ, 45 ਇਹ ਭਾਰੇ ਸੀਗੇ। ਜੇ ਜ਼ਿਆਦਾ ਭਾਰੇ ਹੋ ਫਿਰ 60 ਜੁੱਟੇ ਰੱਖਣੇ ਪੈਂਦੇ ਆ। ਕਿੱਧਰ ਦੀ? ਨਹੀਂ, ਉਧਰ ਚਾ ਫਿਰ ਆਪਾਂ ਨੂੰ 60 ਜੁੱਟੇ ਰੱਖਣੇ ਪੈਂਦੇ ਆ। ਇਹ ਕੋਲ ਲਾ ਕੇ ਫੋਨ ਨਹੀਂ, ਸਕੂਲ ਲਾਇਆ ਸੀ ਫੋਨ, ਕਹਿੰਦਾ ਸੀ ਮੈਂ ਆਉਂਗਾ ਆਂਟੀ ਅਖੇ। ਲਓ ਜੀ, ਲਓ ਜੀ, ਇਹਦਾ ਪਰ 900 ਰੁਪਈਆ ਲਾਇਆ ਰੇਟ ਇਹਦਾ, 900 ਨਾਈਨਥ। ਇਹ ਵੀ ਉਹੀ ਪੱਛਮ 'ਚ ਹੀ ਲਾਈ ਆ, ਮੈਂ ਤੁਹਾਨੂੰ ਦਿਖਾਈ ਹੋਈ ਸੀ ਪੱਛਮ ਇਹ ਵੀ ਵਧੀਆ ਵਾਲੇ ਕੰਪਨੀ ਵਾਲੇ ਸੀ ਗੋਲੇ। ਇਹਦਾ ਆਪਾਂ 900 ਰੁਪਈਆ ਲਾਇਆ। ਲਓ ਜੀ, ਇਹ 900 'ਚ ਆਪਾਂ ਤਿਆਰ ਕੀਤੀ ਆ, ਇਹ 1000 'ਚ ਤਿਆਰ ਕੀਤੀ ਆ।
ਲਓ ਜੀ, ਇਹਨਾਂ ਚੀਜ਼ਾਂ ਦੀ ਤੁਹਾਨੂੰ ਜ਼ਰੂਰਤ ਹੋਵੇ। ਕਲਰ ਤੁਸੀਂ ਜਿਹੜੇ ਮਰਜ਼ੀ ਆਪਦੇ ਹਿਸਾਬ ਨਾਲ ਬਣਾ ਸਕਦੇ, ਡਾਰਕ ਲਾਈਟ। ਤੁਸੀਂ ਕੀ ਵੀ ਬਣਾਉਣੀ ਹੈ, ਬੱਚੇ ਦਾ ਸੈੱਟ ਬਣਾਉਣਾ ਗਾ, ਕੁਛ ਵੀ ਤਿਆਰ ਕਰਵਾਉਣਾ ਤੁਸੀਂ, ਅਤੇ ਤੁਸੀਂ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ, ਕਿਉਂਕਿ ਆਪਣੇ ਕੋਲੇ ਕਾਸ ਵੀ ਇੰਨਾ ਜ਼ਿਆਦਾ ਕਿ ਇਸ ਤਰ੍ਹਾਂ ਆਪਣੇ ਕੋਲੇ ਗਰਮੀ ਦਾ ਵੀ ਕੰਮ ਪਹਿਲਾਂ ਬੁੱਕ ਹੋਇਆ ਵਾ। ਹਾਂਜੀ, ਵੀ ਇੰਨਾ ਚਲੋ ਤੁਹਾਡਾ ਇੰਨਾ ਪਿਆਰ ਮਿਲਿਆ ਮੈਨੂੰ, ਅਤੇ ਗਰਮੀ ਦਾ ਵੀ, ਸਾਰੀ ਗਰਮੀ ਦਾ ਆਪਣੇ ਕੋਲ ਕੰਮ ਪਹਿਲਾਂ ਬੁੱਕ ਹੋਇਆ ਹੋਇਆ। ਲਓ ਜੀ, ਇਹ ਆਪਾਂ ਬਣਾ ਕੇ ਤਿਆਰ ਕੀਤੀ ਹੈ, ਬਹੁਤ ਸੋਹਣੀ ਬਣੀ ਹੋਈ ਤਿਆਰ ਹੋਈ ਹੈ। ਚਲੋ, ਕਿਉਂਕਿ ਆਪਾਂ ਅਗਲੇ ਨੂੰ ਪੁੱਛ ਕੇ ਹੀ ਆਪਾਂ ਪੱਛਮ ਇਹ ਲਾਉਣੇ ਹੁੰਦੇ ਆ, ਤੇ ਨਹੀਂ ਫਿਰ ਆਪਾਂ ਥੋੜ੍ਹੀ ਘੱਟ ਵਾਲੀ ਲਾਉਣੀ ਆ। ਜੋ ਅਗਲਾ ਕਹੇ ਸਾਨੂੰ ਕੋਈ ਫਰਕ ਨਹੀਂ, ਫਿਰ ਆਪਾਂ ਵਧੀਆ ਲਾ ਦਿੰਦੇ ਹੁੰਦੇ ਆ। ਲਓ ਜੀ, ਆਹ 900 ਦੀ ਆਪਾਂ ਸਕੀਵੀ ਲਾ ਕੇ ਤਿਆਰ ਕੀਤੀ ਉਹਨਾਂ ਨੂੰ। ਤੁਹਾਨੂੰ ਇਹਨਾਂ ਚੀਜ਼ਾਂ ਦੀ ਤੁਸੀਂ।